ਅਹ ਦੇਖੋ, ਪਹਿਲਾਂ ਤਾਂ ਮੇਰੇ ਵੱਲੋਂ ਆਪਣੇ ਸ਼ਹਿਰ ਨਿਵਾਸੀਆਂ ਨੂੰ, ਸੰਗਰੂਰ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਦੋ ਹਜ਼ਾਰ ਪੱਚੀ ਖਤਮ ਹੋ ਰਿਹਾ ਤੇ ਦੋ ਹਜ਼ਾਰ ਛੱਬੀ ਜਿਹੜਾ ਉਹ ਸਟਾਰਟ ਹੋ ਰਿਹਾ, ਤੇ ਮੇਰੇ ਵੱਲੋਂ ਤੇ ਮੇਰੇ ਸਟਾਫ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੋ ਤੁਸੀਂ ਸੁਰੱਖਿਆ ਬਾਰੇ ਪੁੱਛਿਆ ਹੈਗਾ, ਤਾਂ ਮਾਨਯੋਗ ਸਰਦਾਰ ਸਰਤਾਜ ਸਿੰਘ ਚਾਹਲ ਆਈਪੀਐਸ ਐਸਐਸਪੀ ਸੰਗਰੂਰ ਵੱਲੋਂ ਅੱਜ ਵਿਸ਼ੇਸ਼ ਜਿਹੜੀ ਆ ਜ਼ਿਲ੍ਹੇ ਦੇ ਵਿੱਚ ਅ, ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ, ਜਿਹਦੇ ਵਿੱਚ ਅਸੀਂ ਤਕਰੀਬਨ ਛਪੰਜਾ ਦੇ ਕਰੀਬ ਅਸੀਂ ਨਾਕੇ ਲਾਏ ਹੋਏ ਆ ਤੇ ਇਹਦੇ ਵਿੱਚ ਪੈਟਰੋਲਿੰਗ ਪਾਰਟੀਆਂ ਵੱਖਰੀ ਵੱਖਰੀ ਜਗ੍ਹਾ ਤੇ ਲਾਈਆਂ ਨੇ। ਸਾਡੇ ਜਿਹੜੇ ਸ਼ਹਿਰ ਨੇ ਮੇਨ, ਅਸੀਂ ਉਹ ਪ੍ਰੋਪਰ ਸੀਲ ਕੀਤੇ ਹੋਏ ਆ ਤੇ ਉਹਦੇ ਵਿੱਚ ਅਸੀਂ ਪੈਟਰੋਲਿੰਗ ਪਾਰਟੀ ਦਾ ਐਕਸਟਰਾ, ਜਿਹੜੇ ਸਾਡੇ ਜੀਓ ਨੇ ਉਹ ਸਪੈਸ਼ਲ ਡਿਊਟੀ ਤੇ ਹੈਗੇ ਆ। ਜਿਹੜੇ ਸਾਡੇ ਡੀਐਸਪੀ ਹੈਗੇ ਆ, ਜਿੱਦਾਂ ਮੇਰੇ ਨਾਲ ਸਰਦਾਰ ਡੀਐਸਪੀ ਸੁਖਦੇਵ ਸਿੰਘ ਖੜੇ ਆ, ਐਸਐਚਓ ਸਿਟੀ ਖੜੇ ਆ ਮਨਪ੍ਰੀਤ ਜੀ, ਉਹ ਅਸੀਂ ਹਰੇਕ ਚੌਂਕ, ਜਿਹੜਾ ਸ਼ਹਿਰ ਦਾ ਮੇਨ ਚੌਂਕ ਆ, ਉਹ ਅਸੀਂ ਕਵਰ ਕੀਤਾ ਹੋਇਆ, ਤਾਂ ਜੋ ਜਿਹੜਾ ਪਬਲਿਕ ਆ ਉਹ ਆਪਣਾ ਨਵਾਂ ਸਾਲ ਜਿਹੜਾ ਵਧੀਆ ਮਨਾ ਸਕਣ, ਇੰਜੋਏ ਕਰ ਸਕਣ। ਤੇ ਪਰ ਮੈਂ ਨਾਲ ਉਹਨਾਂ ਨੂੰ ਵੀ ਤਾੜਨਾ ਕਰਦਾ ਜੋ ਜਿਹੜਾ ਕੋਈ ਆਪਣਾ ਹੁੱਲੜਬਾਜ਼ੀ ਕਰੂਗਾ, ਵੀ ਜਿੱਦਾਂ ਤੁਸੀਂ ਦੇਖਿਆ ਅਸੀਂ ਪ੍ਰੋਪਰ ਉਹਨਾਂ ਦਾ ਇੰਤਜ਼ਾਮ ਕੀਤਾ ਹੋਇਆ। ਜੇ ਉਹ ਪਰੇਸ਼ਾਨੀ ਕਰਨਗੇ ਆਮ ਬੰਦੇ ਨੂੰ ਤਾਂ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਕੁਝ ਵੀ ਕਰਾਂਗੇ।